ਹੈਲੋ ਜੀ, ਜੀ ਆਇਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ। ਅੱਜ ਆਪਾਂ ਚੱਲਦੇ ਹਾਂ ਕਿੰਨੂਆਂ ਵਾਲੀ ਬਗੀਚੀ ਵਿੱਚ, ਜਿੱਥੇ ਆਪਣੇ ਬਹੁਤ ਸਾਰੇ ਕਿੰਨੂ ਲੱਗੇ ਹੋ ਆ। ਇਹ ਬਗੀਚੀ ਆਪਣੇ ਘਰ ਦੇ ਨਾਲ ਹੀ ਆ। ਇਹ ਆਪਾਂ ਬੀਜੀ ਆ ਪਾਲਕ।
ਕਿੰਨੂਆਂ ਦੇ ਫਲਾਂ ਨੂੰ ਬਚਾਉਣ ਦੇ ਲਈ ਆਪਾਂ ਨੂੰ ਬਹੁਤ ਮਿਹਨਤ ਕਰਨੀ ਪਈ, ਕਿਉਂਕਿ ਪੱਕਣ 'ਤੇ ਬਹੁਤ ਸਾਰੇ ਪੰਛੀ ਇਹਨਾਂ ਨੂੰ ਖਾ ਜਾਂਦੇ ਆ। ਜੇਕਰ ਆਪਾਂ ਰਾਖੀ ਨਹੀਂ ਕਰਦੇ ਤਾਂ ਇਹ 2 ਦਿਨਾਂ ਦੇ ਵਿੱਚ ਹੀ ਬੂਟਾ ਖਾਲੀ ਕਰ ਜਾਂਦੇ ਆ, ਉੱਥੇ ਇੱਕ ਵੀ ਕਿੰਨੂ ਨਹੀਂ ਲੱਭਦਾ। ਪੰਛੀਆਂ ਵਿੱਚੋਂ ਤੋਤੇ ਝੁੰਡਾਂ ਦੇ ਝੁੰਡ ਆ ਕੇ ਕਿੰਨੂ ਦੀ ਫਸਲ 'ਤੇ ਹਮਲਾ ਕਰਦੇ ਆ ਅਤੇ ਬਹੁਤ ਨੁਕਸਾਨ ਕਰਦੇ ਆ।
ਇਹਨਾਂ ਤੋਂ ਬਚਾਅ ਦੇ ਲਈ ਬਗੀਚੀ ਦੇ ਵਿੱਚ ਗੇੜਾ ਮਾਰਨਾ ਪੈਂਦਾ ਆ ਅਤੇ ਪੰਛੀਆਂ ਨੂੰ ਭਜਾਉਣਾ ਪੈਂਦਾ ਆ।
ਇਸ ਵਾਰ ਤੀਜੇ ਸਾਲ ਦੇ ਵਿੱਚ ਇਹ ਕਿੰਨੂ ਦੀ ਫਸਲ ਵਧੀਆ ਹੋਈ ਆ, ਕਿਉਂਕਿ ਪਿਛਲੇ 2 ਸਾਲਾਂ ਦੇ ਵਿੱਚ ਤਾਂ ਇੱਕ ਵੀ ਕਿੰਨੂ ਨਹੀਂ ਪੱਕਿਆ ਸੀਗਾ। ਸ਼ੁਰੂ 'ਚ ਫਲ ਲੱਗਣ ਤੋਂ ਲੈ ਕੇ ਫਲ ਪੱਕਣ ਤੱਕ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੁੰਦੀ ਆ। ਸ਼ੁਰੂ ਵਿੱਚ ਜਦੋਂ ਫਲ ਲੱਗਦਾ ਆ ਤਾਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਲੱਗਦਾ ਆ, ਕਿਉਂਕਿ ਉਨੇ ਪੱਤੇ ਨਹੀਂ ਹੁੰਦੇ ਜਿੰਨਾ ਫਲ ਲੱਗ ਜਾਂਦਾ ਆ। ਜਿਉਂ-ਜਿਉਂ ਫਲ ਵੱਡਾ ਹੁੰਦਾ ਜਾਂਦਾ ਆ ਤਾਂ ਬੂਟੇ ਦੀਆਂ ਟਾਹਣੀਆਂ ਜ਼ਮੀਨ ਨਾਲ ਲੱਗਦੀਆਂ ਜਾਂਦੀਆਂ, ਕਿਉਂਕਿ ਭਾਰ ਬਹੁਤ ਜ਼ਿਆਦਾ ਹੋ ਜਾਂਦਾ ਆ। ਪਰ ਪੱਕਣ ਤੋਂ ਪਹਿਲਾਂ 2-4 ਦਿਨਾਂ ਦੇ ਵਿੱਚ ਹੀ ਸਾਰਾ ਫਲ ਇੱਕਦਮ ਝੜ ਜਾਂਦਾ ਆ ਅਤੇ ਬੂਟਾ ਖਾਲੀ ਹੋ ਜਾਂਦਾ ਆ। ਪਿਛਲੇ 2 ਸਾਲ ਦੇ ਵਿੱਚ ਇਸ ਸਮੱਸਿਆ ਦਾ ਅਸੀਂ ਸਾਹਮਣਾ ਕੀਤਾ, ਪਰ ਇਸ ਸਾਲ ਵਿੱਚ ਅਸੀਂ ਜਦੋਂ ਫਲ ਲੱਗਿਆ ਸ਼ੁਰੂਆਤੀ ਦੌਰ ਦੇ ਵਿੱਚ ਇਹ ਐਕਸਪਰਟ ਤੋਂ ਸਲਾਹ ਲਈ ਅਤੇ ਉਹਨਾਂ ਨੇ ਦੱਸਿਆ ਕਿ ਕਿੰਨੂ ਦਾ ਫਲ ਜਦੋਂ ਪੱਕਣ 'ਤੇ ਪਹੁੰਚਦਾ ਆ ਤਾਂ ਇਹਨੂੰ ਇੱਕ ਤਰ੍ਹਾਂ ਦੀ ਮੱਖੀ ਪੈਂਦੀ ਹੈ, ਜਿਹੜੀ ਕਿ ਫਲ ਦੇ ਵਿੱਚ ਡੰਗ ਮਾਰਦੀ ਆ ਅਤੇ ਉਹ ਫਲ ਨੂੰ ਨਸ਼ਟ ਕਰ ਦਿੰਦੀ ਆ। ਫਲ ਆ ਜਿਹੜਾ ਉਹ ਟਾਹਣੀ ਨਾਲੋਂ ਟੁੱਟ ਜਾਂਦਾ ਹੈ। ਅਤੇ ਦੂਜਾ ਕਾਰਨ ਉਹਨਾਂ ਨੇ ਦੱਸਿਆ ਸੀ ਉੱਲੀ ਦੀ ਸਮੱਸਿਆ। ਉੱਲੀ ਨਾਲ ਵੀ ਫਲ ਆ ਜਿਹੜਾ ਬੂਟੇ ਤੋਂ ਕਿਰਨ ਲੱਗ ਪੈਂਦਾ ਪੱਕਣ ਤੋਂ ਪਹਿਲਾਂ ਹੀ। ਫਿਰ ਆਪਾਂ ਐਕਸਪਰਟ ਦੀ ਸਲਾਹ ਦੇ ਨਾਲ ਸਮੇਂ-ਸਮੇਂ ਸਪਰੇਅ ਕੀਤੀ। ਸਪਰੇਅ ਕਰਨ ਦੇ ਨਾਲ ਇਹ ਕਿੰਨੂ ਬਚੇ ਰਹਿ ਗਏ, ਪਰ ਇਹ ਔਰਗੈਨਿਕ ਨਹੀਂ ਰਹੇ। ਪਿਛਲੇ ਸਾਲਾਂ ਦੇ ਵਿੱਚ ਆਪਾਂ ਇਸ ਕਰਕੇ ਨਹੀਂ ਸਪਰੇਅ ਕਰਦੇ ਸੀਗੇ ਵੀ ਇਹਦੇ ਬਚਾਅ ਦੇ ਲਈ ਕਿ ਇਹ ਔਰਗੈਨਿਕ ਰਹਿਣ, ਪਰ ਉੱਲੀ ਅਤੇ ਮੱਖੀ ਤੋਂ ਕੋਈ ਇਹਦਾ ਉਪਾਅ ਹੋਰ ਹੈ ਨਹੀਂ ਗਾ ਬਿਨਾਂ ਸਪਰੇਅ ਤੋਂ।
ਸਾਡੇ ਇਲਾਕੇ ਦੇ ਕਿਸਾਨ ਆ ਜਿਹੜੇ ਬਹੁਤ ਵੱਡੇ ਪੱਧਰ 'ਤੇ ਕਿੰਨੂਆਂ ਦੀ ਖੇਤੀ ਕਰਦੇ ਸੀਗੇ, ਪਰ ਮੱਖੀ ਅਤੇ ਉੱਲੀ ਦੀ ਸਮੱਸਿਆ ਕਰਕੇ ਫਸਲ ਪੂਰੀ ਤਰ੍ਹਾਂ ਨਸ਼ਟ ਹੋ ਜਾਂਦੀ ਸੀਗੀ। ਜੇਕਰ ਸਮੇਂ-ਸਮੇਂ ਦੇਖਭਾਲ ਅਤੇ ਸਪਰੇਹਾਂ ਕਰਕੇ ਕਿੰਨੂ ਦੀ ਫਸਲ ਬਚ ਵੀ ਜਾਂਦੀ ਸੀਗੀ, ਤਾਂ ਵੀ ਕਿਸਾਨਾਂ ਦੇ ਲਈ ਇਹ ਘਾਟੇ ਵਾਲਾ ਹੀ ਕੰਮ ਰਿਹਾ, ਕਿਉਂਕਿ ਮੰਡੀ ਦੇ ਵਿੱਚ ਕਿੰਨੂ ਦਾ ਸਹੀ ਰੇਟ ਨਹੀਂ ਸੀਗਾ ਮਿਲਦਾ। ਕਿੰਨੂਆਂ ਦੇ ਬਾਗ ਵਢਾ ਕੇ ਕਿਸਾਨਾਂ ਨੇ ਹੋਰ ਫਸਲਾਂ ਨੂੰ ਤਰਜੀਹ ਦੇਣੀ ਸ਼ੁਰੂ ਕੀਤੀ, ਜਿਹਤੋਂ ਕੁਛ ਮੁਨਾਫਾ ਹੋ ਸਕੇ। ਪਰ ਆਪਾਂ ਤਾਂ ਘਰ ਵਾਸਤੇ ਇਹ ਥੋੜ੍ਹੇ ਜਿਹੇ ਬੂਟੇ ਲਗਾਏ ਹੋਏ ਆ। ਇਹ ਆਪਾਂ ਬੀਜੀਆਂ ਮੂਲੀਆਂ ਅਤੇ ਮੂੰਗਰੇ। ਮੂਲੀਆਂ ਤਾਂ ਥੋੜ੍ਹੀਆਂ ਹੀ ਹੋਈਆਂ, ਪਰ ਮੂੰਗਰਿਆਂ ਦੇ ਬੂਟੇ ਵਿੱਚ ਜ਼ਿਆਦਾ ਹੋ ਗਏ। ਕਿੰਨੂਆਂ ਦੇ ਬੂਟੇ ਵੀ ਆਪਾਂ ਸਾਰੇ ਇੱਕੋ ਵੇਲੇ ਨਹੀਂ ਲਗਾਏ ਹੈਗੇ। ਇਹ ਆਪਾਂ ਹਰੇਕ ਸਾਲ ਬੇਟੇ ਨਿਮਰਤਪਾਲ ਦੇ ਬਰਥਡੇ 'ਤੇ ਲਗਾਈਦੇ ਆ। ਹਰ ਜਨਮ ਦਿਨ 'ਤੇ ਦੋ ਬੂਟੇ ਘਰ ਅਤੇ ਦੋ ਬੂਟੇ ਸਕੂਲ ਲੈ ਕੇ ਜਾਂਦਾ ਆ, ਕਿਉਂਕਿ ਫਲਦਾਰ ਬੂਟੇ ਬਹੁਤ ਵਧੀਆ ਲੱਗਦੇ ਆ। ਇੱਥੇ ਆਪਾਂ ਗਿਣ ਕੇ ਦੇਖੇ ਆ, ਇੱਕੋ ਟਾਹਣੀ ਨੂੰ 35 ਤੋਂ 40 ਤੱਕ ਦੇ ਕਿੰਨੂ ਲੱਗੇ ਹੋ ਆ। ਹਰੇਕ ਬੂਟੇ ਦੀ ਇੱਕ ਦੋ ਟਾਹਣੀਆਂ ਨੂੰ ਫਲ ਲੱਗਿਆ ਆ, ਬਾਕੀ ਝੜ ਗਏ ਆ। ਹੁਣ ਆਪਾਂ ਕੁਛ ਕਿੰਨੂ ਖਾਣ ਲਈ ਤੋੜ ਲੈਂਦੇ ਹਾਂ, ਜ਼ਿਆਦਾ ਨਹੀਂ ਤੋੜਾਂਗੇ ਕਿਉਂਕਿ ਇਹ ਹਜੇ ਖੱਟੇ ਆ। ਰੰਗ ਜ਼ਰੂਰ ਬਦਲ ਗਿਆ ਆ, ਪਰ ਇਹਨਾਂ ਦੇ ਵਿੱਚ ਮਿਠਾਸ ਨਹੀਂ ਹੈਗੀ ਹਜੇ। ਜੇ ਪੰਛੀਆਂ ਤੋਂ ਬਚੇ ਰਹਿ ਗਏ ਤਾਂ ਥੋੜ੍ਹੇ ਦਿਨਾਂ ਤੱਕ ਮਿੱਠੇ ਹੋ ਜਾਣਗੇ। ਉੱਦਾਂ ਤਾਂ ਪੰਛੀਆਂ ਨੇ ਵੀ ਆਪਣੇ ਕਰਮਾਂ ਦਾ ਖਾਣਾ ਹੀ ਹੈ। ਹੁਣ ਆਪਾਂ ਚੱਲਦੇ ਹਾਂ ਘਰ। ਇਹ ਮੋਰ ਰੋਜ਼ ਆਪਣੇ ਘਰ ਪਿੱਛੇ ਖੇਤ ਵਿੱਚ ਆਉਂਦਾ ਆ। ਕਣਕ ਦੀ ਡਰੰਮੀ ਖਾਲੀ ਕਰਕੇ ਆਪਾਂ ਦਾਣੇ ਇੱਥੇ ਸਿੱਟੇ ਸੀਗੇ। ਉਸ ਦਿਨ ਦਾ ਇਹ ਤਿੰਨ ਟਾਈਮ ਇੱਥੇ ਆਉਂਦਾ ਆ। ਆਉਂਦਾ ਤਾਂ ਪਹਿਲਾਂ ਵੀ ਸੀਗਾ, ਪੇਟ ਪੂਜਾ ਕਰਕੇ ਚਲ ਜਾਂਦਾ ਅਤੇ ਫਿਰ ਆ ਜਾਂਦਾ ਆ। ਨਾਲ ਦੇ ਖੇਤ ਵਿੱਚ ਆਪਾਂ ਛੋਲੇ ਬੀਜੇ ਆ, ਛੋਲਿਆਂ ਦੇ ਬੂਟਿਆਂ ਨੂੰ ਵੀ ਖਾ ਜਾਂਦਾ। ਆਪਾਂ ਆ ਗਏ ਹਾਂ ਘਰ। ਵੀਡੀਓ ਨਾਲ ਅੰਤ ਤੱਕ ਬਣੇ ਰਹਿਣ ਦੇ ਲਈ ਬਹੁਤ ਬਹੁਤ ਧੰਨਵਾਦ।